ਸਭ ਦਾ ਸਵਾਗਤ ਹੈ ਜੀ। ਤੇ ਦੋਸਤੋ, ਅੱਜ ਇੱਕ ਬਹੁਤ ਹੀ ਦੁਖਦਾਈ ਖਬਰ ਸੰਗੀਤ ਪ੍ਰੇਮੀਆਂ ਲਈ। ਕਿਰਪਾ ਕਰਕੇ ਲਾਲ ਬਟਨ ਦਾ ਨਿਸ਼ਾਨ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬੈਲ ਆਈਕਨ ਦਬਾ ਦਿਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਸੋ ਦੋਸਤੋ, ਇੱਕ ਬਹੁਤ ਹੀ ਬੁਰੀ ਖਬਰ ਹੈ ਸੰਗੀਤ ਪ੍ਰੇਮੀਆਂ ਲਈ। ਪੰਜਾਬੀ ਦੇ ਉੱਘੇ ਗਾਇਕ Maninder manga ਜਿਹੜੇ ਨੇ, ਉਹਨਾਂ ਦੀ ਮੌਤ ਹੋ ਗਈ ਹੈ ਤੇ PGI ਹਸਪਤਾਲ ਦੇ ਵਿੱਚ ਉਹ ਪਿਛਲੇ ਕਾਫੀ ਦਿਨਾਂ ਤੋਂ ਦਾਖਲ ਸਨ ਤੇ ਜਿੱਥੇ ਉਹਨਾਂ ਨੇ ਅੰਤਮ ਸਾਹ ਲਏ। Maninder manga ਦੇ ਕਾਫੀ ਸੁਪਰ ਹਿੱਟ ਗੀਤ ਰਹੇ ਨੇ, ਜਿਵੇਂ ਸਿਰਨਾਵੇਂ ਪਰੀਆਂ ਦੇ ਤੇ ਹੋਰ ਇਸ ਦੇ ਨਾਲ ਹੀ ਲੋਫਰ ਤੇ ਹੋਰ ਕਾਫੀ ਗੀਤ ਨੇ ਜਿਹੜੇ ਉਹਨਾਂ ਦੇ ਬਹੁਤ ਜ਼ਿਆਦਾ ਹਿੱਟ ਰਹੇ ਨੇ। ਤੇ Maninder manga ਜਿਹੜੇ ਨੇ ਉਹ ਖਿਦਰਾਬਾਦ ਪਿੰਡ ਦੇ ਰਹਿਣ ਵਾਲੇ ਸਨ ਤੇ ਉਹਨਾਂ ਦੇ ਮਿਸ ਪੂਜਾ ਨਾਲ ਵੀ ਤੇ ਕਾਫੀ ਗਾਣੇ ਆਏ ਸਨ ਤੇ ਇਸ ਦੇ ਨਾਲ ਹੀ ਉਹਨਾਂ ਦੇ ਹੋਰ ਵੀ ਕਈ ਗਾਇਕਾਂ ਦੇ ਨਾਲ ਗੀਤ ਜਿਹੜੇ ਮਸ਼ਹੂਰ ਹੋਏ ਸਨ। ਪਰ ਉਹਨਾਂ ਦਾ ਸਭ ਤੋਂ ਸੁਪਰ ਹਿੱਟ ਗੀਤ ਜਿਹੜਾ ਉਹ ਪ੍ਰਵੀਨ ਭਾਰਟਾ ਨਾਲ ਆਇਆ ਸੀ, ਸਿਰਨਾਵੇਂ ਪਰੀਆਂ ਦੇ। ਤੇ ਉਹ ਆਪਣੇ ਪਿੱਛੇ ਦੋ ਬੇਟੀਆਂ ਛੱਡ ਗਏ ਨੇ। ਵਾਹਿਗੁਰੂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।